ਦੋਸਤੋ, ਇਸ ਕੁੜੀ ਨੇ ਦੇਖੋ ਕਿੰਨਾ ਸੋਹਣਾ ਗੀਤ ਗਾਇਆ। ਆਵਾਜ਼ ਦੇਖੋ ਇਹਦੀ ਕਿੰਨੀ ਸੋਹਣੀ ਹੈ, ਬਹੁਤ ਵਧੀਆ ਮਿੱਠੀ ਪਿਆਰੀ ਆਵਾਜ਼ ਹੈ। ਸੁਣ ਕੇ ਤੁਸੀਂ ਸ਼ੇਅਰ ਸਪੋਰਟ ਕਰਿਆ ਕਰੋ। ਦੇਖੋ, ਹੋਰ ਚੀਜ਼ਾਂ ਆਪਾਂ ਬੜੀਆਂ ਸ਼ੇਅਰ ਕਰਦੇ ਹਾਂ, ਇਦਾਂ ਦੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ। ਮਿੱਠਾ ਜਿਹਾ ਸੋਹਣਾ ਜਿਹਾ ਕਮੈਂਟ ਕਰਕੇ ਕੁੜੀ ਦੀ ਹੌਸਲਾ ਅਫਜ਼ਾਈ ਕਰੋ। ਬੜੇ ਆਪਾਂ ਦੇਖੋ ਲਟਰਮ ਪਟਰਮ ਗਾਉਣ ਵਾਲੇ ਬਹੁਤ ਆਪਾਂ ਸ਼ੇਅਰ ਕਰਦੇ ਹਾਂ, ਇਦਾਂ ਦੇ ਅਸਲੀ ਟੈਲੈਂਟ ਪੰਜਾਬ ਦੇ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਇਹਨਾਂ ਨੂੰ ਹੌਸਲਾ ਮਿਲ ਸਕੇ। ਦੇਖੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ, ਪੂਰੀ ਵੀਡੀਓ ਤੁਸੀਂ ਦੇਖੋ ਹੁਣ।
ਕਰਨਾ ਏ ਗੁੱਸਾ ਮੇਰੀ ਨਿੱਕੀ ਨਿੱਕੀ ਗੱਲ ਦਾ, ਏਦਾਂ ਨਹੀਂ ਓ ਸੋਹਣਿਆ ਪਿਆਰ। ਕਰਨਾ ਏ ਗੁੱਸਾ ਮੇਰੀ ਨਿੱਕੀ ਨਿੱਕੀ ਗੱਲ ਦਾ, ਏਦਾਂ ਨਹੀਂ ਓ ਸੋਹਣਿਆ ਪਿਆਰ ਚੱਲਦਾ। ਕਹਿਣਾ ਚਾਹਵਾਂ ਦਿਲ ਵਾਲੀ ਮੈਂ, ਦਿਲ ਦੀ ਦਿਲਾਂ 'ਚ ਰਹਿ ਜਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਮੇਰੀ ਕੱਢ ਕੇ ਨਾ ਜਾਨ ਲੈ ਜਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਮੇਰੀ ਕੱਢ ਕੇ ਨਾ ਜਾਨ ਲੈ ਜਵੇ। ਗੱਲਾਂ ਗੱਲਾਂ ਵਿੱਚ ਦੇਵੇ ਦਿਲ ਮੇਰਾ ਤੋੜ ਵੇ, ਵਾਸਤਾ ਖੁਦਾ ਦਾ ਮੈਨੂੰ ਇੰਨਾ ਨਾ ਸਤਾਵੇ। ਰੁੱਸਿਆ ਨਾ ਕਰ ਸੋਹਣਿਆ, ਕੱਲਿਆਂ ਨਾ ਰੋਣਾ ਪੈ ਜਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਮੇਰੀ ਕੱਢ ਕੇ ਨਾ ਜਾਨ ਲੈ ਜਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਮੇਰੀ ਕੱਢ ਕੇ ਨਾ ਜਾਨ ਲੈ ਜਵੇ।